ਹੈ, ਕਰਮ ਹੈ ਜਾਂ ਭਾਵ ਹੈ, ਠੀਕ ਹੈ। ਉਸ ਨੂੰ ਅਸੀਂ ਕੀ ਕਹਿੰਦੇ ਆ? ਵਾਚ ਕਹਿੰਦੇ ਹਾਂ, ਮਤਲਬ ਵਾਚਣਾ ਕਿਸੇ ਚੀਜ਼ ਨੂੰ, ਠੀਕ ਹੈ। ਸਮਝਣ ਲਈ ਅੱਗੇ ਲਿਖੇ ਵਾਕਾਂ ਨੂੰ ਆਪਾਂ ਧਿਆਨ ਨਾਲ ਪੜਾਂਗੇ। ਸਭ ਤੋਂ ਪਹਿਲਾਂ ਕਿਰਿਆ ਦਾ ਉਹ ਰੂਪ ਜਿਸ ਤੋਂ ਪਤਾ ਲੱਗੇ ਕਿ ਵਾਕ ਵਿੱਚ ਪ੍ਰਧਾਨ ਕੌਣ ਹੈ, ਕਰਤਾ ਪ੍ਰਧਾਨ ਹੈ, ਕਰਮ ਪ੍ਰਧਾਨ ਹੈ ਜਾਂ ਭਾਵ ਪ੍ਰਧਾਨ ਹੈ, ਠੀਕ ਹੈ। ਸਾਡੇ ਸਕੂਲ ਨੇ ਮੈਚ ਜਿੱਤਿਆ, ਠੀਕ ਹੈ। ਸਾਡੇ ਕੀ ਹੈ ਇਹਦੇ ਵਿੱਚ? ਸਾਡੇ ਸਕੂਲ ਨੇ, ਸਾਡਾ ਕੀ ਹੈ ਇਹਦੇ ਵਿੱਚ? ਕਰਤਾ ਪ੍ਰਧਾਨ ਹੈ, ਠੀਕ ਹੈ। ਵਾਚ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ: ਕਰਤਰੀ ਵਾਚ, ਕਰਮਣੀ ਵਾਚ ਤੇ ਭਾਵ ਵਾਚ, ਠੀਕ ਹੈ। ਮਾਤਾ ਜੀ ਨੇ ਰੋਟੀ ਪਕਾਈ। ਮਾਤਾ ਜੀ ਕੀ ਹੈ? ਕਰਤਾ, ਕਰਤਰੀ ਵਾਚ ਹੈ ਵੀ। ਲੜਕਾ ਸਵਾਲ ਕੱਢੇਗਾ। ਲੜਕਾ ਵੀ ਇਹਦੇ ਵਿੱਚ ਕੀ ਹੈ? ਕਰਤਰੀ ਵਾਚ। ਅਧਿਆਪਕ ਪਾਠ ਪੜ੍ਹਾਵੇਗਾ, ਇਹ ਵੀ ਕੀ ਹੈ ਇਹਦੇ ਵਿੱਚ? ਇਹ ਜਿਹੜੇ ਤਿੰਨੋਂ ਚਾਰੇ ਸੈਂਟੈਂਸ ਨੇ ਬੇਟਾ, ਇਹ ਹੈਗੇ ਨੇ ਕਰਤਰੀ ਵਾਚ, ਠੀਕ ਹੈ। ਮਤਲਬ ਜਿਨ੍ਹਾਂ ਦੇ ਵਿੱਚ ਕਰਤਾ ਪ੍ਰਧਾਨ ਹੋਵੇ, ਉਹ ਹੁੰਦੇ ਨੇ ਕਰਤਰੀ ਵਾਚ, ਠੀਕ ਹੈ। ਨੈਕਸਟ ਆੜੇ ਪਾਰਟ ਦੇ ਵਿੱਚ ਹੈਗਾ ਦੁੱਧ ਡੁੱਲ ਗਿਆ। ਹੁਣ ਇਹਦੇ ਵਿੱਚ ਦੇਖੋ ਤੁਸੀਂ, ਕਰਤਾ ਕਿਤੇ ਨਹੀਂ ਹੈਗਾ। ਦੁੱਧ ਕੀ ਹੈ ਇਹਦੇ ਵਿੱਚ? ਕਰਮ ਹੈ, ਤਾਂ ਇਹਦੇ ਵਿੱਚ ਕਿਹੜਾ ਇਹ? ਕਰਮਣੀ ਵਾਚ। ਮੈਚ ਜਿੱਤ ਲਿਆ ਗਿਆ, ਆਪਾਂ ਨੂੰ ਨਹੀਂ ਪਤਾ ਵੀ ਕਿਹੜੀ ਟੀਮ ਨੇ ਮੈਚ ਜਿੱਤਿਆ, ਇਹਦੇ ਵਿੱਚ ਕਰਤਾ ਨਹੀਂ।